ਅੱਜ ਰਵਨੀਤ ਸਿੰਘ ਬਿੱਟੂ ਨੇ ਇੱਕ ਵੱਡਾ ਬਿਆਨ ਦਿੱਤਾ ਹੈ, ਬੰਦੀ ਸਿੰਘਾਂ ਦੇ ਰਿਲੇਟਡ ਇਹ ਬਿਆਨ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਜੇਕਰ ਬੰਦੀ ਸਿੰਘਾਂ ਨੂੰ ਰਿਹਾ ਕਰਨ ਦਾ ਕੋਈ ਪਲਾਨ ਬਣਾਉਂਦੀ ਹੈ ਤਾਂ ਉਸ ਦਾ ਵਿਰੋਧ ਨਹੀਂ ਕਰਨਗੇ।
ਮੈਨੂੰ ਲੱਗਦਾ ਕਿ ਇਹ ਮੌਕਾ ਪ੍ਰਸਤ ਲੋਕਾਂ ਵੱਲੋਂ ਦਿੱਤੀ ਗਈ ਬਿਆਨਬਾਜ਼ੀ ਦਾ ਬਿਆਨ ਹੈ, ਕਿਉਂਕਿ ਇਸ ਤਰ੍ਹਾਂ ਦੇ ਬਿਆਨ ਉਹ ਅੱਗੇ ਵੀ ਦੋ ਤਿੰਨ ਵਾਰ ਦੇ ਚੁੱਕੇ ਆ।
ਹੂੰ
ਸਿੱਖ ਜਿਹੜੇ ਆ ਉਹ ਆਪਦੇ ਹੱਕ ਦੀ ਗੱਲ ਕਰਦੇ ਆ, ਭੀਖ ਨਹੀਂ ਮੰਗਦੇ। ਬੀਜੇਪੀ ਦੇ ਜਿਹੜੇ ਇਸ਼ਤਿਹਾਰਬਾਜ਼ੀ ਸੀ ਉਹਦੇ ਵਿੱਚ ਵੀ ਬੇਅੰਤ ਸਿੰਘ ਦੀ ਫੋਟੋ ਲਾਉਂਦਾ, ਕਾਂਗਰਸੀ ਇਸ ਗੱਲ ਤੇ ਚਿੜਦੇ। ਬੀਜੇਪੀ ਆ ਉਹਨੂੰ ਪੱਠੇ ਨਹੀਂ ਪਏ ਪੰਜਾਬ 'ਚ, ਹਰਿਆਣੇ 'ਚ ਵੀ ਅੱਧ ਰਹਿ ਗਿਆ, ਰਾਜਸਥਾਨ 'ਚ ਵੀ ਸਿੱਖ ਇਲਾਕਿਆਂ ਦੇ ਵਿੱਚ ਕਹਿੰਦੇ ਫੱਟੀ ਪੋਚੀ ਗਈ।
ਜੀ
ਇਹ ਚੋਣਾਂ ਸੀਗੀਆਂ, ਚੋਣਾਂ 'ਚ ਕਿੱਡੇ ਵੱਡੇ ਦਮਗਜੇ ਮਾਰੇ ਸੀ, ਕੀ ਉਹ ਕਿਸੇ ਹੋਰ ਧਰਤੀ ਤੇ ਸੀ ਜਾਂ ਕਿਸੇ ਜਾਂ ਕੋਈ ਹੋਰ ਬੰਦਾ ਬੋਲ ਰਿਹਾ ਸੀ?
ਹੂੰ ਹੂੰ ਕੀ ਤੁਹਾਨੂੰ ਲੱਗਦਾ, ਚਾਹੇ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਹੋਵੇ ਬੰਦੀ ਸਿੰਘਾਂ ਦੀ ਰਿਹਾਈ ਲਈ, ਉਹਦੇ ਨਾਲ ਹਜੇ ਤੱਕ ਕੋਈ ਗੱਲਬਾਤ ਨਾ ਹੋਣਾ, ਕੀ ਬਤੌਰ ਐਸਜੀਪੀਸੀ ਮੈਂਬਰ ਤੁਹਾਨੂੰ ਲੱਗਦਾ ਕਿ ਕੇਂਦਰ ਸਰਕਾਰ ਬੰਦੀ ਸਿੰਘਾਂ ਨੂੰ ਛੱਡਣ ਦਾ ਕੋਈ ਪਲਾਨ ਬਣਾ ਲੇਗੀ, ਤਿਆਰ ਕਰ ਲੇਗੀ?
ਇਹ ਬੀਜੇਪੀ ਇਹ ਕੋਈ ਰਾਜਨੀਤਿਕ ਤੌਰ ਜੇ ਤਾਂ ਸਿੱਖਾਂ ਨਾਲ ਕੋਈ ਕਿੜ ਕੱਢ ਰਹੀ, ਅੱਜ ਦੀ ਤਰੀਕ ਤੇ ਦਿਖਾਈ ਹੀ ਦੇ ਰਿਹਾ ਕਿ ਸਿੱਖਾਂ ਨਾਲ ਕਿੜ ਕੱਢੀ ਜਾ ਰਹੀ ਹੈ।
ਜੀ ਹੂੰ ਤੁਹਾਨੂੰ ਕੀ ਲੱਗਦਾ ਕਿ ਬੀਜੇਪੀ ਕੁਝ ਪਲਾਨ ਕਰ ਰਹੀ ਹੈ ਪੰਜਾਬ ਨੂੰ ਮੁੱਖ ਰੱਖ ਕੇ ਤੇ ਰਵਨੀਤ ਬਿੱਟੂ ਦੇ ਜ਼ਰੀਏ ਪੰਜਾਬ 'ਚ ਅੱਗੇ ਵਧਣਾ ਚਾਹੁੰਦੀ ਹੈ?
ਜਿਵੇਂ ਕਹਿੰਦਾ ਨਾ ਵੀ ਬੰਦਾ ਕਹਿੰਦਾ ਚੱਲ ਯਾਰ ਸੌਖੇ ਰਹਾਂਗੇ ਵੀ ਗੱਦੀ ਮਿਲ ਗਈ ਆ ਤੇ ਹੁਣ ਇਹਨੂੰ ਹੰਢਾਈਏ ਜਾਂ ਇਹਨੂੰ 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 ਆਪਾਂ ਆਪਦੇ ਕੰਮ ਲਈ ਵਰਤੀਏ, ਤਾਂ ਉਹਨੇ ਆਖਿਆ ਵੀ ਮੈਂ ਬਿਆਨ ਦੇ ਦੇਣਾ, ਬਿਆਨ ਤੇ ਕਿਹੜਾ ਮੁੱਲ ਲੱਗਦਾ ਜਾਂ ਕੋਈ ਜਵਾਬਦੇਹੀ ਆ।
ਹੂੰ ਜੀ ਦੋ ਹਜ਼ਾਰ ਸਤਾਈ ਦੀ ਪੰਜਾਬ ਵਿਧਾਨ ਸਭਾ ਚੋਣ ਤੋਂ ਪਹਿਲਾਂ ਜੇ ਬੀਜੇਪੀ ਇਸ ਤਰੀਕੇ ਦਾ ਫੈਸਲਾ ਲੈਂਦੀ ਆ ਤਾਂ ਸਿੱਧੇ ਤੌਰ ਤੇ ਫਿਰ ਬੀਜੇਪੀ ਨੂੰ ਗੇਨ ਹੁੰਦਾ ਦਿਖਾਈ ਦੇਊਗਾ ਜੇ ਬੰਦੀ ਸਿੰਘਾਂ ਨੂੰ ਰਿਲੀਜ਼ ਕਰ ਦਿੰਦੀ ਆ ਬੀਜੇਪੀ ਸਰਕਾਰ?
ਕਹਿੰਦੇ ਆ ਬੰਦੀ ਸਿੰਘਾਂ ਨੂੰ ਰਿਲੀਜ਼ ਕਰੇ, ਇਹ ਸਾਡਾ ਹੱਕ ਆ।
ਹੂੰ ਹੂੰ ਬਤੌਰ ਐਸਜੀਪੀਸੀ ਮੈਂਬਰ ਜਾਂ ਐਸਜੀਪੀਸੀ ਦੇ ਵੱਲੋਂ ਤੁਹਾਨੂੰ ਰਵਨੀਤ ਬਿੱਟੂ ਦੇ ਇਹਨਾਂ ਬਿਆਨਾਂ ਤੇ ਯਕੀਨ ਹੈ ਜਾਂ ਨਹੀਂ ਹੈ?
ਚਾਅ ਹੀ ਨਹੀਂ ਚੜਿਆ ਕਿ ਇਹ ਰਵਨੀਤ ਬਿੱਟੂ ਨੇ ਬਿਆਨ ਦੇ ਦਿੱਤਾ ਅਸੀਂ ਇਸ ਗੱਲ ਤੇ, ਇਹ ਤਾਂ ਮੀਡੀਆ ਹੀ ਅੱਜ ਇਸ ਗੱਲ ਨੂੰ ਚੁੱਕ ਰਿਹਾ ਨਾ।
ਹੂੰ ਜੀ ਜੀ
ਸਾਨੂੰ ਤਾਂ ਸਾਨੂੰ ਤਾਂ ਦੀਂਹਦਾ ਕਿ ਇਸ ਤਰ੍ਹਾਂ ਵਿੱਚ ਤੇਲ ਹੈ ਨਹੀਂ ਗੇ।
ਔਰੰਗਜ਼ੇਬ ਤੇ ਬੇਅੰਤ ਸਿੰਘ ਨੂੰ ਤੁਸੀਂ ਇੱਕੋ ਸਮਾਨ ਮੰਨ ਕੇ ਚੱਲ ਰਹੇ।
ਬਿਲਕੁਲ ਜ਼ੁਲਮ ਜ਼ੁਲਮ ਕਰਦਾ ਜੀ, ਜਿਹੜਾ ਬੰਦਾ ਜ਼ੁਲਮ ਕਰਦਾ ਉਹ ਉਹਦੀ ਬਿਰਤੀ ਸੇਮ ਹੀ ਹੈ।
ਹੂੰ ਪੰਜਾਬ ਦੀ ਲੁਧਿਆਣਾ ਸੀਟ ਤੋਂ ਹਾਰਨ ਤੋਂ ਬਾਅਦ ਵੀ ਬੀਜੇਪੀ ਦੇ ਵੱਲੋਂ ਰਵਨੀਤ ਬਿੱਟੂ ਨੂੰ ਕੇਂਦਰ ਦੇ ਵਿੱਚ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਤੇ ਦੋ ਦਿਨ ਦੇ ਆਫਿਸ ਸੰਭਾਲਣ ਤੋਂ ਬਾਅਦ ਅੱਜ ਰਵਨੀਤ ਸਿੰਘ ਬਿੱਟੂ ਨੇ ਇੱਕ ਵੱਡਾ ਬਿਆਨ ਦਿੱਤਾ ਹੈ। ਬੰਦੀ ਸਿੰਘਾਂ ਦੇ ਰਿਲੇਟਡ ਇਹ ਬਿਆਨ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਜੇਕਰ ਬੰਦੀ ਸਿੰਘਾਂ ਨੂੰ ਰਿਹਾ ਕਰਨ ਦਾ ਕੋਈ ਪਲਾਨ ਬਣਾਉਂਦੀ ਹੈ ਤਾਂ ਉਸ ਦਾ ਵਿਰੋਧ ਨਹੀਂ ਕਰਨਗੇ। ਬਿੱਟੂ ਨੇ ਹੋਰ ਕਾਫੀ ਕੁਝ ਕਿਹਾ। ਇਸ ਬਾਬਤ ਮੇਰੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ। ਗਰੇਵਾਲ ਸਾਹਿਬ, ਪਹਿਲੇ ਪੱਖ ਤੋਂ, ਪਹਿਲੀ ਨਜ਼ਰ ਤੋਂ ਰਵਨੀਤ ਬਿੱਟੂ ਬਤੌਰ ਕੇਂਦਰੀ ਰਾਜ ਮੰਤਰੀ ਦੇ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਕੇਂਦਰੀ ਰਾਜ ਮੰਤਰੀ ਬਣਨ ਤੋਂ ਜਸਟ ਬਾਅਦ ਵੀ ਉਹਨਾਂ ਨੇ ਇਹ ਬਿਆਨ ਦਿੱਤਾ ਸੀ ਕਿਸੇ ਸੋਸ਼ਲ ਮੀਡੀਆ ਤੇ, ਤੇ ਅੱਜ ਉਹਨਾਂ ਨੇ ਜੇ ਉਹ ਬਿਆਨ ਜਾਰੀ ਕੀਤਾ ਹੋਏਗਾ ਤੇ ਮੈਨੂੰ ਲੱਗਦਾ ਕਿ ਇਹ ਮੌਕਾ ਪ੍ਰਸਤ ਲੋਕਾਂ ਵੱਲੋਂ ਦਿੱਤੀ ਗਈ ਬਿਆਨਬਾਜ਼ੀ ਦਾ ਬਿਆਨ ਹੈ, ਕਿਉਂਕਿ ਇਸ ਤਰ੍ਹਾਂ ਦੇ ਬਿਆਨ ਉਹ ਅੱਗੇ ਵੀ ਦੋ ਤਿੰਨ ਵਾਰ ਦੇ ਚੁੱਕੇ ਆ।
ਜੀ ਹੂੰ ਜੀ।
ਹਿਊਮਨ ਰਾਈਟਸ ਵੱਲੋਂ ਉਹਨਾਂ ਦੇ ਪਰਿਵਾਰ ਦੇ ਕੋਲੇ ਪਹੁੰਚ ਕੀਤੀ ਗਈ ਤੇ ਉਹਨਾਂ ਦੇ ਪਰਿਵਾਰ ਨੇ ਕਹਿ ਤਾ ਕਿ ਚਾਹੇ ਤੁਸੀਂ ਲਿਖਤੀ ਲੈ ਲਓ, ਚਾਹੇ ਵਰਬਲੀ ਲੈ ਲਓ, ਬਿਆਨਬਾਜ਼ੀ ਵੀ ਅਖਬਾਰਾਂ 'ਚ ਆਈ ਕਿ ਅਸੀਂ ਇਸ ਗੱਲ ਦਾ ਵਿਰੋਧ ਨਹੀਂ ਕਰਾਂਗੇ।
ਹੂੰ ਜੀ।
ਪਰ ਕਾਰਨ ਕੀ ਆ ਵੀ ਜਦੋਂ ਚੋਣਾਂ ਆਉਂਦੀਆਂ ਬੰਦਾ ਇਹ ਵੇਖਦਾ ਕਿ ਮੈਨੂੰ ਫਾਇਦਾ ਕੀ ਆ।
ਹੂੰ ਹੂੰ
ਹੁਣ ਕਾਂਗਰਸ ਜਿਹੜੀ ਆ ਆਪਣੀ ਉਹ ਬੇਅੰਤ ਸਿੰਘ ਨੂੰ ਆਪਣਾ ਲੀਡਰ ਮੰਨਦੀ ਆ।
ਜੀ।
ਇਹ ਠੀਕ ਆ ਵੀ ਉਹਦਾ ਪੋਤਰਾ ਹੈਗਾ ਜਾਂ ਉਹਨਾਂ ਦੀ ਫੈਮਿਲੀ ਆ, ਤਾਂ ਰਵਨੀਤ ਬਿੱਟੂ ਨੇ ਮੌਕਾ ਪ੍ਰਸਤੀ ਦੇ ਤੌਰ ਤੇ ਆਪਣੇ ਆਪ ਨੂੰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਕਰ ਲਿਆ ਤੇ ਇਹ ਇਹ ਵੀ ਦਾਅਵਾ ਕੀਤਾ ਕਿ ਬੇਅੰਤ ਸਿੰਘ ਜਿਹੜਾ ਵਾ ਉਹ ਮੇਰਾ ਮੇਰੀ ਵਿਰਾਸਤ ਆ, ਮੈਂ ਉਹਦਾ ਅਸਲ ਵਾਰਸ ਹਾਂ।
ਹੂੰ ਹੂੰ ਹੂੰ
ਤੋਂ ਬੀਜੇਪੀ ਦੇ ਜਿਹੜੇ ਇਸ਼ਤਿਹਾਰਬਾਜ਼ੀ ਸੀ ਉਹਦੇ ਵਿੱਚ ਵੀ ਬੇਅੰਤ ਸਿੰਘ ਦੀ ਫੋਟੋ ਲਾਉਂਦਾ, ਕਾਂਗਰਸੀ ਇਸ ਗੱਲ ਤੇ ਚਿੜਦੇ ਆ।
ਜੀ।
ਚਲੋ ਇਹ ਉਹਨਾਂ ਦਾ ਰੌਲਾ ਹੋਏਗਾ, ਮੈਂ ਇਸ ਪੈਣਾ ਨਹੀਂ ਚਾਹੁੰਦਾ, ਪਰ ਜੋ ਗੱਲ ਚੱਲਦੀ ਸੀ ਉਹ ਗੱਲ ਕਿਸੇ ਹੱਦ ਤੱਕ ਸਹੀ ਸੀ।
ਹੂੰ ਹੂੰ ਹੂੰ
ਤੇ ਫੇਰ ਕੀ ਉਸ ਤੋਂ ਵੱਡੀ ਗੱਲ ਇਹ ਕਰਦੇ ਆ ਕਿ ਜਦੋਂ ਇਹ ਕਾਗਜ਼ ਭਰਨ ਜਾਂਦੇ ਆ ਤੇ ਉਹ ਕਹਿੰਦੇ ਉਹ ਬੇਅੰਤ ਸਿੰਘ ਦੀ ਜਿਹੜੀ ਵੈਟਰ ਕਾਰ ਆ ਉਹਦੇ ਜਾਂਦੇ ਆ।
ਹੂੰ
ਇਹਨਾਂ ਦਾ ਮਤਲਬ ਇਹ ਹੈ ਜਿਹੜਾ ਇਹ ਸਾਰਾ ਕੁਝ ਕਰਨ ਦਾ, ਫੋਟੋ ਲਾਉਣ ਦਾ, ਉਹਦੀ ਕਾਰ ਯੂਜ਼ ਕਰਨ ਦਾ, ਕਿ ਬੇਅੰਤ ਸਿੰਘ ਨੇ ਜੋ ਕੁਝ ਕੀਤਾ ਮੈਂ ਉਹਦੀ ਪੁਸ਼ਟੀ ਵੀ ਕਰਦਾ ਤੇ ਮੈਂ ਉਹਦਾ ਅਸਲ ਵਾਰਸ ਹਾਂ।
ਜੀ, ਜੀ।
ਇਹ ਇਸ ਗੱਲ ਦੀ ਪੁਸ਼ਟੀ ਕਰਦੇ ਆ ਕਿ ਬੇਅੰਤ ਸਿੰਘ ਨੇ ਜੋ ਪੰਜਾਬ ਦੇ ਅੰਦਰ ਜੋ ਕਤਲੇਆਮ ਕੀਤਾ ਸਿੱਖ ਨੌਜਵਾਨਾਂ ਦਾ, ਜਾਂ ਆਪਾਂ ਕਹਿ ਲਈਏ ਵੀ ਖਾਲੜਾ ਸਾਹਿਬ ਨੇ ਜਿਹੜੇ ਪੱਚੀ ਹਜ਼ਾਰ ਲਾਸ਼ਾਂ ਅਣਪਛਾਤੀਆਂ ਦਾ ਜ਼ਿਕਰ ਕੀਤਾ ਵਾ ਉਸ ਸਮੇਂ ਦੇ ਰਾਜ ਦੇ ਅੰਦਰ, ਜਾਂ ਜੋ ਵੀ ਕੋਈ ਜ਼ੁਲਮ ਹੋਇਆ, ਉਸ ਗੱਲ ਦੀ ਮੈਂ ਪੁਸ਼ਟੀ ਕਰਦਾ ਕਿ ਹਾਂ ਉਹ ਬਿਲਕੁਲ ਜਾਇਜ਼ ਹੋਇਆ, ਮੇਰੇ ਦਾਦੇ ਨੇ ਕੀਤਾ, ਮੈਂ ਇਸ ਦਾ ਮਾਣ ਕਰਦਾ ਹੈ ਨਾ ਜੀ।
ਹੂੰ ਹੂੰ ਜੀ। ਹੂੰ ਹਾਂਜੀ। ਹੂੰ ਜੀ। ਹੂੰ
ਸੋ ਅੱਜ ਜਦੋਂ ਵੋਟਾਂ ਲੰਘ ਗਈਆਂ, ਕਾ ਜਿਹੜੀ ਬੀਜੇਪੀ ਆ ਉਹਨੂੰ ਪੱਠੇ ਨਹੀਂ ਪਏ ਪੰਜਾਬ 'ਚ, ਹਰਿਆਣੇ 'ਚ ਵੀ ਅੱਧ ਰਹਿ ਗਿਆ, ਰਾਜਸਥਾਨ 'ਚ ਵੀ ਸਿੱਖ ਇਲਾਕਿਆਂ ਦੇ ਵਿੱਚ ਕਹਿੰਦੇ ਫੱਟੀ ਪੋਚੀ ਗਈ।
ਹੂੰ ਜੀ, ਜੀ।
ਤਾਂ ਭਾਵੇਂ ਕਿ ਉਹਨਾਂ ਦੀ ਕੀ ਮਜਬੂਰੀ ਆ ਕੀ ਨਹੀਂ, ਚਲੋ ਮੈਂ ਇਸ ਗੱਲ 'ਚ ਨਹੀਂ ਪੈਣਾ ਚਾਹੁੰਦਾ, ਉਹਨਾਂ ਨੇ ਇਹਨੂੰ ਰਾਜ ਮੰਤਰੀ ਬਣਾਤਾ।
ਹੂੰ
ਹੁਣ ਬਣਨ ਤੋਂ ਬਾਅਦ ਇਹਨਾਂ ਨੇ ਆਪਣੇ ਵਿਰੋਧ ਨੂੰ ਵਿਰਾਮ ਲਾਉਣ ਵਾਸਤੇ, ਆਪਣੇ ਵਿਰੋਧ ਨੂੰ ਜਿਵੇਂ ਕਹਿੰਦੇ ਹੁੰਦਾ ਵੀ ਖਤਮ ਕਰਨ ਵਾਸਤੇ ਜਾਂ ਮੱਧਮ ਕਰਨ ਵਾਸਤੇ ਬਿਆਨਬਾਜ਼ੀ ਦੇਤੀ ਹੈ।
ਜੀ। ਹੂੰ ਜੀ।
ਸੋ ਮੈਨੂੰ ਇਹ ਦੱਸੋ ਕਿ ਹਾਲੇ ਤਾਂ ਕੱਲ੍ਹ ਲੰਘਿਆ, ਜਦੋਂ ਇਹ ਚੋਣਾਂ ਸੀਗੀਆਂ, ਚੋਣਾਂ 'ਚ ਕਿੱਡੇ ਵੱਡੇ ਦਮਗਜੇ ਮਾਰੇ ਸੀ, ਕੀ ਉਹ ਕਿਸੇ ਹੋਰ ਧਰਤੀ ਤੇ ਸੀ ਜਾਂ ਕਿਸੇ ਜਾਂ ਕੋਈ ਹੋਰ ਬੰਦਾ ਬੋਲ ਰਿਹਾ ਸੀ?
ਹਾਂ। ਹੂੰ ਹੂੰ ਇੱਕ ਇੱਕ ਗਰੇਵਾਲ ਸਾਹਿਬ, ਮੈਂ ਇੱਥੇ ਤਾਂ ਅਮਿਤ ਸ਼ਾਹ ਦੇ ਬਿਆਨ ਨੂੰ ਵੀ ਕੋਟ ਕਰੂੰਗਾ ਜਦੋਂ ਲੁਧਿਆਣੇ ਉਹ ਰਵਨੀਤ ਬਿੱਟੂ ਦੇ ਹੱਕ 'ਚ ਰੈਲੀ ਕਰਨ ਆਏ ਸੀ।
ਕਹਿੰਦੇ ਵੀ ਮੈਂ ਉਹੀ ਮੈਂ ਉਹੀ ਗੱਲ ਕਹਿ ਰਿਹਾ ਜੀ, ਮੈਂ ਉਹੀ ਗੱਲ ਕਹਿ ਰਿਹਾ ਕਿ ਇਹ ਤਾਂ ਕੁਝ ਦਿਨਾਂ ਦੀ ਗੱਲ ਆ, ਹਾਲੇ ਤਾਂ ਅਖਬਾਰ ਦੀ ਸੁਰਖੀ ਵੀ ਨਹੀਂ ਕਿਤੇ
ਹਾਂ ਜੀ। ਹੂੰ
ਹੂੰ ਜੀ।
ਹਾਲੇ ਸੁੱਕੀ ਹੋਣੀ। ਸੋ ਇਹ ਗੱਲਾਂ ਜਿਹੜੀਆਂ ਵਾ ਇਹ ਅੱਗੇ ਵੀ ਕਰਦੇ ਆ। ਸੋ ਸਾਨੂੰ ਇਹਨਾਂ ਬਿਆਨਾਂ ਤੇ ਕੋਈ ਇਤਬਾਰ ਨਹੀਂ ਹੈਗਾ ਤੇ ਨਾ ਹੀ ਕੋਈ ਏਡੀ ਸਾਨੂੰ ਚਾਅ ਚੜਿਆ ਵੀ ਅਸੀਂ ਰਵਨੀਤ ਬਿੱਟੂ ਦੇ ਬਿਆਨ ਨੂੰ ਕੋਈ ਅਹਿਮੀਅਤ ਦੇਈਏ, ਕਿਉਂਕਿ ਗੱਲ ਆ ਇੱਕ ਗੱਲ ਕਲੀਅਰ ਆ ਕਿ ਸਿੱਖ ਜਿਹੜੇ ਆ ਉਹ ਆਪਦੇ ਹੱਕ ਦੀ ਗੱਲ ਕਰਦੇ ਆ, ਭੀਖ ਨਹੀਂ ਮੰਗਦੇ, ਨਾ ਪਾਣੀਆਂ ਦੇ ਹੱਕ ਦੀ, ਨਾ ਕੋਈ ਬੋਲ ਪੰਜਾਬੀ ਬੋਲੇ, ਨਾ ਚੰਡੀਗੜ੍ਹ ਦੀ, ਨਾ ਜਿਹੜੀਆਂ ਵੀ ਲੜਾਈਆਂ ਸਿੱਖ ਲੜ ਰਹੇ ਨੇ ਉਹ ਆਪਣੇ ਹੱਕ ਦੀ ਲੜ ਰਹੇ ਨੇ, ਠੀਕ ਹੈ ਨਾ।
ਹੂੰ ਹਾਂ ਜੀ। ਜੀ। ਹੂੰ ਜੀ।
ਕੋਈ ਭੀਖ ਨਹੀਂ ਮੰਗਦੇ।
ਹੂੰ
ਜੇ ਬੰਦੀ ਸਿੰਘ ਵਾਲੀ ਗੱਲ ਆ, ਇਹਦੇ 'ਚ ਭੀਖ ਵਾਲੀ ਗੱਲ ਹੀ ਹੈ ਨਹੀਂ।
ਹੂੰ ਹੂੰ
ਇਹਦਾ ਸੰਵਿਧਾਨ ਦੇ ਆਪਣੇ ਆਪ ਨੂੰ ਵਾਰਸ ਕਹਾਉਣ ਵਾਲੇ ਅੱਜ ਕੱਲ੍ਹ ਕੀ ਬੜਾ ਸੰਵਿਧਾਨ ਦਾ ਚੱਕਰ ਪਿਆ।
ਹੂੰ
ਇੱਕ ਪਾਰਟੀ ਕਹਿੰਦੀ ਅਸੀਂ ਸੰਵਿਧਾਨ ਨੂੰ ਬਚਾਇਆ ਹੋਇਆ, ਦੂਜੀ ਕਹਿੰਦੀ ਇਹ ਸੰਵਿਧਾਨ ਨੂੰ ਰੋਲਣਗੇ।
ਜੀ।
ਚਲੋ ਉਹਨਾਂ ਦਾ ਆਪਸੀ ਮਸਲਾ ਵਾ। ਤੋ ਸੰਵਿਧਾਨ ਤਾਂ ਆਪਣੇ ਆਪ ਹੀ ਕਹਿੰਦਾ ਕਿ ਇਹ ਜਿਹੜੇ ਜਿਹੜੀਆਂ ਅਕਾਲੀ ਦਲ ਜਾਂ ਸਿੱਖ ਮੰਗਾਂ ਦੀ ਗੱਲ ਕਰ ਰਿਹਾ, ਉਹ ਤਾਂ ਸਾਰੀਆਂ ਸੰਵਿਧਾਨ ਦੇ ਅੰਦਰ ਹੀ ਦਾਇਰੇ 'ਚ ਹੀ ਆਉਂਦੀਆਂ।
ਹੂੰ ਹੂੰ ਜੀ।
ਤੋ ਇਹ ਅੱਜ ਬਿਆਨ ਦਿੰਦੇ ਕਿ ਜੇ ਸੰਵਿਧਾਨ ਦੇ ਦਾਇਰੇ ਦੇ ਵਿੱਚ ਉਹਨਾਂ ਨੂੰ ਰਿਹਾ ਕੀਤਾ ਜਾਵੇ, ਅਸੀਂ ਵਿਰੋਧ ਨਹੀਂ ਕਰਾਂਗੇ।
ਹੂੰ
ਵੈਸੇ ਬੇਸਿਕਲੀ ਤਾਂ ਇਸ ਦਾ ਵਿਰੋਧ ਹੋ ਹੀ ਨਹੀਂ ਸਕਦਾ।
ਵੈਸੇ ਬਤੌਰ ਐਸਜੀਪੀਸੀ ਮੈਂਬਰ ਕੀ ਤੁਹਾਨੂੰ ਲੱਗਦਾ, ਚਾਹੇ ਆਪਾਂ ਪਿਛਲਾ ਅਮਿਤ ਸ਼ਾਹ ਦਾ ਬਿਆਨ ਦੇਖੀਏ, ਕੀ ਤੁਹਾਨੂੰ ਲੱਗਦਾ ਚਾਹੇ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਹੋਵੇ ਬੰਦੀ ਸਿੰਘਾਂ ਦੀ ਰਿਹਾਈ ਲਈ, ਉਹਦੇ ਨਾਲ ਹਜੇ ਤੱਕ ਕੋਈ ਗੱਲਬਾਤ ਨਾ ਹੋਣਾ, ਕੀ ਬਤੌਰ ਐਸਜੀਪੀਸੀ ਮੈਂਬਰ ਤੁਹਾਨੂੰ ਲੱਗਦਾ ਕਿ ਕੇਂਦਰ ਸਰਕਾਰ ਬੰਦੀ ਸਿੰਘਾਂ ਨੂੰ ਛੱਡਣ ਦਾ ਕੋਈ ਪਲਾਨ ਬਣਾ ਲੇਗੀ, ਤਿਆਰ ਕਰ ਲੇਗੀ?
ਜੇ ਦੇਖੋ ਜੀ, ਇਹ ਤਾਂ ਹਾਲੇ ਮੈਂ ਕੁਛ ਨਹੀਂ ਇਹਦੇ ਬਾਰੇ ਕਹਿ ਸਕਦਾ, ਪਰ ਜਿਹੜੀ ਫੱਟੀ ਪੁੱਟੀ ਆ ਬੀਜੇਪੀ ਦੀ, ਉਹ ਘੱਟ ਗਿਣਤੀਆਂ ਨਾਲ ਕੀਤੇ ਜਾ ਰਹੇ ਜ਼ੁਲਮ ਤੇ ਜ਼ਬਰ ਦੇ ਖਿਲਾਫ ਪੁੱਟੀ ਆ।
ਹੂੰ ਜੀ। ਹੂੰ ਜੀ।
ਸੋ ਇਸ ਕਰਕੇ ਕਿ ਆਹ ਹਰਿਆਣਾ ਦੀ ਇਲੈਕਸ਼ਨ ਆ ਰਹੀ ਆ, ਠੀਕ ਹੈ ਨਾ ਜੀ, ਉਹ ਇਲੈਕਸ਼ਨ ਦੇ ਵਿੱਚ ਇਹਨਾਂ ਦਾ ਕੀ ਹਾਲ ਹੋਣਾ, ਸੌਦਾ ਸਾਹਿਬ ਨੂੰ ਛੱਡ ਕੇ ਬੈਂਡ ਬਾਜੇ ਵਜਾ ਕੇ ਉਹਦੀਆਂ ਕਿੰਨੀਆਂ ਕੁ ਵੋਟਾਂ ਲੈ ਕੇ ਬੇੜੀ ਪਰ ਪਰ ਕਦੇ ਪਾਰ ਲੱਗ ਜਾਏਗੀ ਬੀਜੇਪੀ ਦੀ।
ਹੂੰ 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 ਜੀ।
ਉਹ ਇਸ ਕਰਕੇ ਜੇ ਬੀਜੇਪੀ ਇਹ ਕੋਈ ਰਾਜਨੀਤਿਕ ਤੋਂ ਜੇ ਤਾਂ ਸਿੱਖਾਂ ਨਾਲ ਕੋਈ ਕਿੜ ਕੱਢ ਰਹੀ, ਅੱਜ ਦੀ ਤਰੀਕ ਤਾਂ ਦਿਖਾਈ ਹੀ ਦੇ ਰਿਹਾ ਕਿ ਸਿੱਖਾਂ ਨਾਲ ਕਿੜ ਕੱਢੀ ਜਾ ਰਹੀ ਹੈ, ਜਦੋਂ ਕਿ ਰਾਜਨੀਤੀ ਇਹੋ ਜਿਹੀ ਗੱਲ ਨਹੀਂ ਕਹਿੰਦੀ ਕਹਿੰਦੀ ਆ ਵੀ ਉਹ ਰਾਜਨੀਤੀ ਦਾ ਅਧਿਆਇ ਇਹ ਨਹੀਂ ਕਹਿੰਦਾ ਕਿ ਤੁਸੀਂ ਕਿੜ ਕੱਢੋ, ਜੇ ਤੁਹਾਨੂੰ ਲੋਕਾਂ ਨੇ ਮਤ ਦਿੱਤਾ ਤੇ ਤੁਸੀਂ ਚੰਗਾ ਪ੍ਰਸ਼ਾਸਨ ਚਲਾਓ।
ਜੀ। ਹੂੰ ਹੂੰ ਜੀ।
ਸੋ ਇਹ ਅੱਜ ਦੀ ਤਰੀਕ ਤਾਂ ਇਹੋ ਹੀ ਦਿਖਾਈ ਦੇ ਰਿਹਾ, ਪਰ ਜਿਹੜੀ ਸ਼ਿਕਸਤ ਆਈ ਆ ਉਹ ਸ਼ਿਕਸਤ ਤੋਂ ਬਾਅਦ ਸ਼ਾਇਦ ਕਿਸੇ ਤਰ੍ਹਾਂ ਦੀ ਕੋਈ ਅਕਲ ਆ ਜਾਏ ਜਾਂ ਗਿਣਤੀ ਮਿਣਤੀ ਹੋ ਜੇ, ਤਾਂ ਮੈਂ ਕਹਿ ਨਹੀਂ ਸਕਦਾ ਜੀ।
ਹੂੰ ਹੂੰ ਅੱਛਾ ਹੂੰ ਜੀ। ਰਵਨੀਤ ਬਿੱਟੂ ਨੂੰ ਇਸ ਤਰੀਕੇ ਦੇ ਨਾਲ ਚੋਣ ਹਾਰਨ ਤੋਂ ਬਾਅਦ ਵੀ ਬੀਜੇਪੀ ਦੇ ਵੱਲੋਂ ਕੇਂਦਰੀ ਰਾਜ ਮੰਤਰੀ ਤੱਕ ਲੈ ਕੇ ਜਾਣਾ, ਉਸ ਤੋਂ ਬਾਅਦ ਰਵਨੀਤ ਬਿੱਟੂ ਦਾ ਇਸ ਤਰੀਕੇ ਬੰਦੀ ਸਿੰਘਾਂ ਦੇ ਰਿਲੇਟਡ ਬਿਆਨ ਦੇਣਾ, ਤੁਹਾਨੂੰ ਕੀ ਲੱਗਦਾ ਕਿ ਬੀਜੇਪੀ ਕੁਝ ਪਲਾਨ ਕਰ ਰਹੀ ਹੈ ਪੰਜਾਬ ਨੂੰ ਮੁੱਖ ਰੱਖ ਕੇ ਤੇ ਰਵਨੀਤ ਬਿੱਟੂ ਦੇ ਜ਼ਰੀਏ ਪੰਜਾਬ 'ਚ ਅੱਗੇ ਵਧਣਾ ਚਾਹੁੰਦੀ ਹੈ?
ਨਹੀਂ ਜੀ, ਨਹੀਂ ਨਹੀਂ, ਰਵਨੀਤ ਬਿੱਟੂ ਦੇ ਜ਼ਰੀਏ ਪੰਜਾਬ 'ਚ ਅੱਗੇ ਵਧਣ ਦੀ ਗੱਲ ਤਾਂ ਮੈਨੂੰ ਨਹੀਂ ਲੱਗਦਾ ਕਿ ਏਡੀ ਸਿਆਸੀ ਮਤਲਬ ਕਮਜ਼ੋਰ ਹੋਏਗੀ ਬੀਜੇਪੀ।
ਹੂੰ ਹੂੰ ਜੀ।
ਉਹ ਤਾਂ ਹਾਲੇ ਬਹੁਤ ਦੂਰ ਦੀ ਗੱਲ ਆ, ਹਾਲੇ ਤਾਂ ਸਮਾਂ ਲੱਗੇਗਾ।
ਹੂੰ ਹੂੰ
ਅੱਜ ਹੀ ਅਸੀਂ ਇਹਨਾਂ ਗੱਲਾਂ ਨੂੰ ਕਿਆਸਰਾਈਆਂ ਲਾ ਕੇ ਕੋਈ ਮੈਨੂੰ ਲੱਗਦਾ ਕੋਈ ਚੰਗੇ ਭਵਿੱਖ ਦੀ ਆਸ ਨਹੀਂ ਹਾਲੇ ਕੀਤੀ ਜਾ ਸਕਦੀ ਇਸ ਰਵਨੀਤ ਬਿੱਟੂ ਨੂੰ ਨਾਲ ਜੋੜ ਕੇ।
ਹੂੰ ਹੂੰ
ਰਵਨੀਤ ਬਿੱਟੂ ਨੂੰ ਤਾਂ ਆਪਣੀ ਜਿਵੇਂ ਕਹਿੰਦਾ ਨਾ ਵੀ ਬੰਦਾ ਕਹਿੰਦਾ ਚੱਲ ਯਾਰ ਸੌਖੇ ਰਹਾਂਗੇ, ਵੀ ਗੱਦੀ ਮਿਲ ਗਈ ਆ ਤੇ ਹੁਣ ਇਹਨੂੰ ਹੰਢਾਈਏ ਜਾਂ ਇਹਨੂੰ ਇਹ ਇਹਨੂੰ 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 ਆਪਾਂ ਆਪਦੇ ਕੰਮ ਲਈ ਵਰਤੀਏ, ਤਾਂ ਉਹਨੇ ਆਖਿਆ ਵੀ ਮੈਂ ਬਿਆਨ ਦੇ ਦੇਣਾ, ਬਿਆਨ ਤੇ ਕਿਹੜਾ ਮੁੱਲ ਲੱਗਦਾ ਜਾਂ ਕੋਈ ਜਵਾਬਦੇਹੀ ਆ, ਠੀਕ ਹੈ ਨਾ ਜੀ।
ਜੀ। ਹੂੰ ਜੀ। ਹੂੰ ਹੂੰ ਜੀ।
ਤੋ ਇਸ ਕਰਕੇ ਕੋਈ ਏਡੀ ਉਹ ਨਹੀਂ ਹੈਗੀ। ਬਾਕੀ ਦੇਖੋ ਗੱਲ ਇਹ ਆ ਕਿ ਜੇ ਕੋਈ ਬੰਦਾ, ਜੇ ਰੌਲਾ ਸਾਡਾ ਰੌਲਾ ਕਿਹੜਾ ਬੇਅੰਤ ਸਿੰਘ ਨਾਲ ਹੈ, ਬੇਅੰਤ ਸਿੰਘ ਨੇ ਜ਼ੁਲਮ ਕੀਤਾ, ਤੇ ਜੇ ਜੇ ਬੇਅੰਤ ਸਿੰਘ ਦਾ ਪੋਤਾ ਅੱਜ ਇਸ ਗੱਲ ਨੂੰ ਕੀ ਨਾ ਕਵੇ ਕਿ ਹਾਂ ਮੇਰੇ ਦਾਦੇ ਨੇ ਜਿਹੜਾ ਕੁਛ ਕੀਤਾ ਸੀ ਮੈਨੂੰ ਸਮਝ ਲੱਗ ਗਈ ਆ ਕਿ ਉਹ ਬੜਾ ਮਾੜਾ ਸੀ ਤੇ ਸਿੱਖਾਂ ਦੇ ਖਿਲਾਫ ਸੀ, ਤਾਂ ਮੈਨੂੰ ਲੱਗਦਾ ਕਿ ਜੇ ਕੋਈ ਕਰਨਾ ਚਾਹਵੇ ਤੇ ਆਪਦੇ ਮੱਥੇ ਤੋਂ ਕਲੰਕ ਧੋ ਸਕਦਾ।
ਹੂੰ ਜੀ, ਹੂੰ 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 ਹੂੰ
ਤੁਸੀਂ ਦੇਖੋ ਕਿ ਇਤਿਹਾਸ ਦੇ ਅੰਦਰ ਬਹਾਦਰ ਸ਼ਾਹ ਨਾਮ ਦਾ ਜਿਹੜਾ ਰਾਜਾ,
ਜੀ। ਹੂੰ
ਉਹ ਔਰੰਗਜ਼ੇਬ ਦਾ ਪੁੱਤਰ ਹੀ ਹੈ ਨਾ, ਤੇ ਸਮਾਂ ਆਉਂਦਾ ਔਰੰਗਜ਼ੇਬ ਦੇ ਨਾਲ ਕੀ ਨਾ ਲੜਾਈਆਂ ਚੱਲਦੀਆਂ ਸਾਰੀ ਉਮਰ, ਤੇ ਜ਼ਬਰ ਕਰਦਾ, ਜ਼ੁਲਮ ਕਰਦਾ, ਉਹ ਸਿੱਖਾਂ ਤੇ ਵੀ ਕਰਦਾ, ਹਿੰਦੂਆਂ ਤੇ ਵੀ ਕਰਦਾ, ਪਰ ਉਹਦੇ ਪੁੱਤਰ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨੂੰ ਰਾਜ ਤੇ ਬਿਠਾਉਣ ਵਾਸਤੇ ਆਪਣੀ ਸ਼ਕਤੀ ਦਾ ਸਮਰਥਨ ਕਰਦੇ ਨੇ।
ਜੀ। ਹੂੰ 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 ਜੀ।
ਉਹ ਇਤਿਹਾਸ ਤਾਂ ਇਸ ਗੱਲ ਦੀ ਗਵਾਹੀ ਕਰਦਾ ਵਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ
ਪਰ ਜੇ ਪਰ ਜੇ ਕੋਈ ਇਹ ਇਸ ਗੱਲ ਦੀ ਮਨਸ਼ਾ ਰੱਖ ਕੇ ਚੱਲੇ ਤਾਂ ਉਹ ਉਹ ਗੱਲ ਦਾ ਮਤਲਬ ਇਹ ਇਤਿਹਾਸ ਦੀਆਂ ਘਟਨਾਵਾਂ ਇਸ ਗੱਲ ਦੀ ਸੇਧ ਵੀ ਦਿੰਦੀਆਂ।
ਜੀ, ਠੀਕ ਹੈ ਗਰੇਵਾਲ ਸਾਹਿਬ।
ਉਹ ਆਪਣੇ ਦਾਦੇ ਆਪਣੇ ਦਾਦੇ ਵੱਲੋਂ ਕੀਤੇ ਗੁਨਾਹਾਂ ਦੀ ਗੱਲ ਨੂੰ ਉਹ ਛੱਡੇ, ਉਹਦੀ ਉਹ ਉਹ ਉਸ ਉਸ ਤੋਂ ਤਲਾਂਜਲੀ ਲਵੇ ਕਿ ਇਹ ਮੇਰੀ ਵਿਰਾਸਤ ਨਹੀਂ ਹੈਗੀ, ਮੇਰੀ ਵਿਰਾਸਤ ਤਾਂ ਇਹ ਕਹਿੰਦੇ ਆ ਨਾ, ਕਹਿੰਦੇ
ਹੂੰ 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 ਨਹੀਂ, ਉਹਨਾਂ ਨੇ ਆਪਣੇ ਬਿਆਨ 'ਚ ਇਹ ਵੀ ਕਿਹਾ ਨਾ ਕਿ ਹੁਣ ਅੱਗੇ ਵਧਣ ਦਾ ਸਮਾਂ ਹੈ, ਪੰਜਾਬ ਨੂੰ ਵੀ ਸਭ ਗਿਲੇ ਸ਼ਿਕਵੇ ਭੁਲਾ ਕੇ ਅੱਗੇ ਵਧਣਾ ਚਾਹੀਦਾ, ਸੁਲ੍ਹਾ ਕਰ ਲੈਣੀ ਚਾਹੀਦੀ ਹੈ ਕਹਿੰਦੇ।
ਅੱਗੇ ਵਧਣ ਤੋਂ ਕਿਸੇ ਨੇ ਹੱਥ ਨਹੀਂ ਬੰਨੇ ਤੇ ਜਾਂ ਕਿਸੇ ਨੇ ਪੈਰ ਨਹੀਂ ਰੋਕੇ ਵੇ।
ਜੀ।
ਇਹ ਤਾਂ ਇਹ ਤਾਂ ਆਪਣੇ ਆਪ ਦੇ ਵਿੱਚ ਜੁਰਤ ਹੋਣੀ ਚਾਹੀਦੀ ਆ।
ਹੂੰ
ਅੱਗੇ ਅਸੀਂ ਤਾਂ ਪਹਿਲਾਂ ਵੀ ਇਹ ਗੱਲ ਕਰਦੇ ਹੁੰਦੇ ਆ ਕਿ ਜੇ ਜਿਹੜੇ ਬੀਜੇਪੀ 'ਚ ਬੈਠੇ ਨੇ ਸਿੱਖ ਆ, ਉਹ ਆਪਣੇ ਆਪ ਨੂੰ ਜੇ ਇਸ ਗੱਲ ਦਾ ਬੀਜੇਪੀ ਦੇ ਵਿੱਚ ਹੁੰਦਾ ਦਾ ਮਾਣ ਕਰਦੇ ਆ ਤੇ ਫਿਰ ਇਹਨਾਂ ਗੱਲਾਂ ਤੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਪਰ ਉਹ ਅੱਗੇ ਨਹੀਂ ਆ ਰਹੇ।
ਹੂੰ ਹੂੰ
ਉਹਦੇ ਬੜੇ ਸਾਰੇ ਕਾਰਨ ਨੇ, ਕਿਉਂਕਿ ਜਿਹੜੀ ਜਿਹੜੀ ਨੀਤੀ ਆ ਬੀਜੇਪੀ ਦੀ, ਉਸ ਨੀਤੀ ਨੂੰ ਨੂੰ ਹੀ ਟੋ ਕਰਨਗੇ ਨਾ।
ਠੀਕ ਹੈ। ਹਾਂਜੀ। ਹੂੰ
ਸੋ ਇਹ ਇਹ ਇਹਨਾਂ ਦੇ ਅੰਦਰ ਕੋਈ ਮਾਨਵਤਾ ਜਾਂ ਮਨੁੱਖਤਾ ਕੋਈ ਜਾਗਦੀ ਹੈ ਤਾਂ ਕਹਿ ਨਹੀਂ ਸਕਦੇ।
ਹੂੰ ਠੀਕ ਹੈ, ਪਰ ਤੁਹਾਨੂੰ ਨਹੀਂ ਲੱਗਦਾ?
ਪਰ ਅੱਜ ਦੀ ਅੱਜ ਦੀ ਤਰੀਕ 'ਚ ਅੱਜ ਦੀ ਤਰੀਕ 'ਚ ਮੈਂ ਕਲੀਅਰ ਕਰਦਾ ਕਿ ਅੱਜ ਦੀ ਤਰੀਕ 'ਚ ਇਹਨਾਂ ਦੇ ਕਿਸੇ ਬਿਆਨ ਤੇ ਮੈਂ ਸ਼ਲਾਘਾ ਕਰਨ ਦੀ ਕੋਈ ਨਾ ਨਾ ਮੇਰਾ ਮਨ ਹੈ ਤੇ ਨਾ ਹੀ ਮੈਂ ਇਸ ਗੱਲ ਦੀ ਕਿਸੇ ਤਰ੍ਹਾਂ ਸ਼ਲਾਘਾ ਕਰਦਾ।
ਹੂੰ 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 ਪਰ ਤੁਹਾਨੂੰ ਨਹੀਂ ਲੱਗਦਾ ਗਰੇਵਾਲ ਸਾਹਿਬ ਕਿ ਦੋ ਹਜ਼ਾਰ ਸਤਾਈ ਦੀ ਪੰਜਾਬ ਵਿਧਾਨ ਸਭਾ ਚੋਣ ਤੋਂ ਪਹਿਲਾਂ ਜੇ ਬੀਜੇਪੀ ਇਸ ਤਰੀਕੇ ਦਾ ਫੈਸਲਾ ਲੈਂਦੀ ਆ ਤਾਂ ਸਿੱਧੇ ਤੌਰ ਤੇ ਫਿਰ ਬੀਜੇਪੀ ਨੂੰ ਗੇਨ ਹੁੰਦਾ ਦਿਖਾਈ ਦੇਊਗਾ ਜੇ ਬੰਦੀ ਸਿੰਘਾਂ ਨੂੰ ਰਿਲੀਜ਼ ਕਰ ਦਿੰਦੀ ਆ ਬੀਜੇਪੀ ਸਰਕਾਰ?
ਦੇਖੋ ਜੀ, ਬੰਦੀ ਸਿੰਘਾਂ ਨੂੰ ਰਿਲੀਜ਼ ਕਰੇ, ਅਸੀਂ ਤਾਂ ਕਹਿੰਦੇ ਹਾਂ ਬੰਦੀ ਸਿੰਘਾਂ ਨੂੰ ਰਿਲੀਜ਼ ਕਰੇ ਇਹ ਸਾਡਾ ਹੱਕ ਹੈ।
ਹੂੰ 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 ਹੂੰ
ਉਹ ਵੋਟਾਂ ਪਾਉਣੀਆਂ ਨਹੀਂ ਪਾਉਣੀਆਂ, ਉਹਦਾ ਕੀ ਹੋਣਾ ਕੀ ਨਹੀਂ ਹੋਣਾ, ਉਹ ਤਾਂ ਬਾਅਦ ਦੀਆਂ ਗੱਲਾਂ ਨੇ ਨਾ, ਹਾਲੇ ਤਾਂ ਬੜੀ ਬੜੀ ਦੂਰ ਦੀ ਗੱਲ ਆ।
ਠੀਕ ਹੈ, ਠੀਕ ਹੈ। ਲਾਸਟ ਲਾਸਟ ਰਿਐਕਸ਼ਨ ਲਊਂਗਾ ਗਰੇਵਾਲ ਸਾਹਿਬ ਤੁਹਾਡਾ।
ਹੂੰ ਹੂੰ ਹੂੰ।
ਰਵਨੀਤ ਬਿੱਟੂ ਨੂੰ ਤੁਸੀਂ ਵੀ ਕੋਟ ਕੀਤਾ ਕਿ ਇਹ ਦੂਸਰੀ ਵਾਰ ਬਿਆਨ ਹੈ, ਇੱਕ ਕਿਸਾਨੀ ਅੰਦੋਲਨ ਵੇਲੇ ਵੀ ਐਸਾ ਹੀ ਰਲਵਾਂ ਮਿਲਵਾਂ ਬਿਆਨ ਬਿੱਟੂ ਨੇ ਦਿੱਤਾ ਸੀ, ਬਾਅਦ ਚ ਉਸ ਤੋਂ ਪਲਟ ਗਏ ਸੀਗੇ, ਸ਼ਾਇਦ ਉਸ ਤੇ ਖੜੇ ਨਹੀਂ ਸੀ, ਪਰ ਇੱਕ ਵਾਰ ਫਿਰ ਤੋਂ ਇਹ ਬਿਆਨ ਦਿੱਤਾ ਹੈ। ਕੀ ਬਤੌਰ ਐਸਜੀਪੀਸੀ ਮੈਂਬਰ ਜਾਂ ਐਸਜੀਪੀਸੀ ਦੇ ਵੱਲੋਂ ਤੁਹਾਨੂੰ ਰਵਨੀਤ ਬਿੱਟੂ ਦੇ ਇਹਨਾਂ ਬਿਆਨਾਂ ਤੇ ਯਕੀਨ ਹੈ ਜਾਂ ਨਹੀਂ ਹੈ?
ਨਹੀਂ ਜੀ, ਮੈਨੂੰ ਯਕੀਨ ਕਰਨ ਦੀ ਲੋੜ ਹੀ ਨਹੀਂ ਗੀ। ਮੇਰੇ ਲਈ ਇਹ ਕੋਈ ਕੋਈ ਅਹਿਮੀਅਤ ਨਹੀਂ ਰੱਖਦੀ ਗੱਲ, ਕਿਉਂਕਿ ਲੋਕ ਆਪਣੇ ਲੋੜ ਦੇ ਮੁਤਾਬਕ, ਸਮੇਂ ਦੇ ਮੁਤਾਬਕ, ਆਪਣੀ ਚਾਰ ਵੋਟਾਂ ਦੇ ਮੁਤਾਬਕ ਆਪਣੀ ਬਿਆਨਬਾਜ਼ੀ ਕਰ ਰਹੇ ਨੇ।
ਹੂੰ ਜੀ। ਹੂੰ
ਸੋ ਸਾਨੂੰ ਤਾਂ ਕੋਈ ਐਡੀ ਐਡਾ ਚਾਅ ਹੀ ਨਹੀਂ ਚੜਿਆ ਕਿ ਇਹ ਰਵਨੀਤ ਬਿੱਟੂ ਨੇ ਬਿਆਨ ਦੇ ਦਿੱਤਾ ਅਸੀਂ ਇਸ ਗੱਲ ਤੇ।
ਹੂੰ
ਇਹ ਤਾਂ ਮੀਡੀਆ ਹੀ ਅੱਜ ਇਸ ਗੱਲ ਨੂੰ ਚੁੱਕ ਰਿਹਾ ਨਾ।
ਹੂੰ ਜੀ ਜੀ
ਸਾਨੂੰ ਤਾਂ ਸਾਨੂੰ ਤਾਂ ਦੀਂਹਦਾ ਕਿ ਇਸ ਤਰ੍ਹਾਂ ਵਿੱਚ ਤੇਲ ਹੈ ਨਹੀਂ ਗੇ, ਠੀਕ ਹੈ ਨਾ ਜੀ।
ਜੀ ਜੀ।
ਤੋ ਬਾਕੀ ਮੈਂ ਉਦਾਹਰਨ ਤੁਹਾਨੂੰ ਦੇਤੀ ਕਿ ਜੇ ਕੋਈ ਕੀ ਨਾ ਇਤਿਹਾਸ ਦੇ ਅੰਦਰ ਜੇ ਕਿਸੇ ਨੇ ਆਪਣੇ ਵੱਡਿਆਂ ਦੇ ਕੀਤੇ ਜ਼ੁਲਮਾਂ ਤੇ ਜਿਵੇਂ ਕਹਿੰਦੇ ਉਹਨਾਂ ਨੇ ਉਹਨਾਂ ਨੇ ਅਫਸੋਸ ਪ੍ਰਗਟ ਕੀਤਾ ਤੇ ਨੱਠ ਕੇ ਚੱਲਿਆ ਕੌਮ ਦੇ ਪ੍ਰਤੀ, ਤਾਂ ਕੌਮ ਫਿਰ ਉਹਦਾ ਉਹਦੀ ਮਦਦ ਵੀ ਕਰ ਦਿੰਦੀ ਆ।
ਹੂੰ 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 ਜੀ ਹਾਂ ਜੀ।
ਪਰ ਕੀ ਪਰ ਇਹ ਕੀ ਉਹਦੇ ਭਾਗਾਂ 'ਚ ਹੈਗਾ ਜਾਂ ਨਹੀਂ ਹੈਗਾ, ਇਹ ਮੈਂ ਕਹਿ ਨਹੀਂ ਸਕਦਾ।
ਮਤਲਬ ਤੁਸੀਂ ਔਰੰਗਜ਼ੇਬ ਹੂੰ ਠੀਕ ਹੈ, ਮਤਲਬ ਔਰੰਗਜ਼ੇਬ ਤੇ ਬੇਅੰਤ ਸਿੰਘ ਨੂੰ ਤੁਸੀਂ ਇੱਕੋ ਸਮਾਨ ਮੰਨ ਕੇ ਚੱਲ ਰਹੇ ਹੋ।
ਬਿਲਕੁਲ ਜ਼ੁਲਮ ਜ਼ੁਲਮ ਕਰਦਾ ਸੀ ਜਿਹੜਾ ਬੰਦਾ ਜ਼ੁਲਮ ਕਰਦਾ, ਉਹ ਉਹਦੀ ਬਿਰਤੀ ਸੇਮ ਹੀ ਹੈ ਨਾ।
ਹੂੰ ਜੀ।